ਜਿਹੜਾ ਇਹ ਜਨੂਨ ਆ ਪੇਂਟਿੰਗ ਦਾ, ਕਿੱਥੋਂ ਪਿਆ? ਸਕੂਲਿੰਗ ਤੋਂ ਪਿਆ? ਕਿਹੜੀ ਉਹ ਚੀਜ਼ ਸੀ ਜਿਹੜੀ ਤੁਹਾਨੂੰ ਪੇਂਟਿੰਗ ਦੇ ਵੱਲ ਖਿੱਚ ਕੇ ਲਿਆਈ?
ਸਟਾਰਟਿੰਗ ਮੇਰੀ ਹੋਈ ਮੇਰੇ ਘਰ ਤੋਂ, ਅਤੇ ਜਿਵੇਂ ਮੈਂ ਘਰ ਦੇ ਵਿੱਚ ਆਪਣੀ ਦੀਵਾਰ ਦੇਖਦਾ ਹੁੰਦਾ ਸੀਗਾ ਕਿ ਮੈਨੂੰ ਸੋਹਣੀ ਨਹੀਂ ਲੱਗਦੀ, ਅਤੇ ਮੈਂ ਉਹ ਕੀ ਕੀਤਾ, ਮੈਂ ਕੁਛ ਨਹੀਂ ਕੀਤਾ, ਆਪਣੀ ਪੇਂਟ ਬਰਸ਼ਿਸ ਚੱਕੇ ਅਤੇ ਉੱਥੋਂ ਸ਼ੁਰੂ ਕੀਤਾ, ਅਤੇ ਮੇਰਾ ਸਫ਼ਰ ਐਕਚੁਅਲ 'ਚ ਉੱਥੋਂ ਸ਼ੁਰੂ ਹੋਇਆ, ਮੇਰੇ ਘਰ ਤੋਂ, ਘਰ ਦੀ ਕੰਧ ਤੋਂ।
ਘਰ ਦੀ ਕੰਧ।
ਅਤੇ ਉਹੀ ਘਰ ਦੀ ਕੰਧ ਜਿਵੇਂ ਮੇਰੇ ਫਰੈਂਡਸ ਨੇ ਦੇਖੀ, ਮੇਰੇ ਦੋਸਤਾਂ ਨੇ ਦੇਖੀ, ਉਹਨਾਂ ਨੇ ਕਿਹਾ ਕਿ ਯਾਰ ਮੇਰੇ ਘਰ ਵੀ ਥੋੜ੍ਹਾ ਜਿਹਾ ਕਰ ਦੇ। ਆਫਿਸ ਦੇ ਵਿੱਚ ਵੀ ਕਈ ਵਾਰ ਜਿਵੇਂ ਕੋਈ ਕੰਪੀਟੀਸ਼ਨ ਹੁੰਦਾ ਸੀਗਾ, ਮੈਨੂੰ ਬੈਸਟ ਆਰਟਿਸਟ ਦਾ ਅਵਾਰਡ ਮਿਲਿਆ ਸੀਗਾ। ਮਤਲਬ ਕਿ ਐਜ਼ ਅ ਸ਼ੌਂਕੀਆ ਤੌਰ 'ਤੇ ਬਸ ਉੱਥੇ ਬਸ ਮੈਂ ਬਣਾ ਦਿੰਦਾ, ਮਤਲਬ ਕੁਛ ਸੋਚਦਾ ਨਹੀਂ ਕਿ ਹਾਂ ਕਿ ਇੱਥੇ ਐਵੇਂ ਪ੍ਰੋਫੈਸ਼ਨਲੀ ਬਣਾਉਣਾ ਜਾਂ ਕੁਛ, ਬਸ ਜੋ ਚੀਜ਼ ਅੱਛੀ ਲੱਗਦੀ ਹੈ ਮੈਂ ਬਣਾ ਦਿੰਦਾ ਜੀ।
ਬੈੱਡ ਤੇ ਪਏ ਜਾਂ ਕੰਮ ਕਰਦੇ ਜਦੋਂ ਮੈਡੀਕਲ ਦੀ ਬਿਲਿੰਗ, ਫਿਰ ਵੀ ਇਹ ਚਿੱਤਰ ਨੇ ਜਿਹੜੇ ਦਿਮਾਗ ਦੇ ਵਿੱਚ ਘੁੰਮਦੇ ਰਹਿੰਦੇ ਨੇ ਉੱਥੇ?
ਹਾਂਜੀ, ਉਹ ਤਾਂ ਘੁੰਮਦੇ ਰਹਿੰਦੇ ਜੀ ਜਦੋਂ ਮਰਜ਼ੀ, ਮਤਲਬ ਕਿ ਚਾਹੇ ਚੱਲਦੇ ਹੋਈਏ, ਦੇਖਦੇ ਹੋਈਏ, ਕੰਮ ਕਰਦੇ ਹੋਈਏ, ਕੋਈ ਵੀ ਚੀਜ਼ ਦੇਖੀ, ਉਹ ਵਾਓ ਯਾਰ ਇਹ ਇੱਦਾਂ ਬਣ ਸਕਦੀ ਹੈ, ਹੈ ਨਾ, ਇਹ ਚੀਜ਼ 'ਤੇ ਇੱਦਾਂ ਆਪਾਂ ਕੁਛ ਕਰ ਸਕਦੇ ਹਾਂ।
ਦਿਮਾਗ 'ਚ ਕੀ ਕੀ ਚੱਲ ਰਿਹਾ ਵੀ ਪੇਂਟਿੰਗ ਦੇ ਪਾਸੇ ਖੁੱਲ੍ਹ ਕੇ ਆਉਣਾ ਕਿ ਨਾਲ ਨਾਲ ਨੌਕਰੀ ਵੀ ਕਰਨੀ ਹੈ?
ਸਾਡਾ ਇੰਡੀਅਨ ਸੁਸਾਇਟੀ ਦੇ ਵਿੱਚ ਹੈ ਹੀ ਇੱਦਾਂ ਕਿ ਆਪਾਂ ਆਪਣੇ ਟੈਲੈਂਟ ਨੂੰ ਅੱਗੇ ਨਹੀਂ ਲੈ ਕੇ ਜਾਂਦੇ, ਆਪਾਂ ਪੈਸਾ ਦੇਖਦੇ ਹਾਂ ਕਿ ਕਿਹੜੀ ਲਾਈਨ 'ਚੋਂ ਸਾਨੂੰ ਪੈਸਾ ਆਉਂਦਾ। ਜੇ ਅਸੀਂ ਆਹ ਦੇਖੀਏ ਕਿ ਸਾਡਾ ਟੈਲੈਂਟ ਇਹ ਹੈ, ਸਾਨੂੰ ਇਹ ਪੈਸਾ ਦੇ ਸਕਦੀ ਹੈ, ਮੇਰੀ ਜਿਵੇਂ ਮੇਰਾ ਪੇਂਟਿੰਗ ਆ, ਕਿਸੇ ਦਾ ਕੁਕਿੰਗ ਹੋ ਸਕਦਾ ਹੈ, ਕਿਸੇ ਦਾ ਕੁਛ ਹੋਰ ਹੋ ਸਕਦਾ।
ਜਿਸ ਤਰ੍ਹਾਂ ਸਮਾਂ ਚੇਂਜ ਹੋਇਆ, ਜਿਸ ਤਰ੍ਹਾਂ ਹੁਣ ਕੰਧਾਂ 'ਤੇ ਵਾਲਪੇਪਰ ਲਾਉਂਦੇ ਨੇ ਜਾਂ ਪਲਾਸਟਿਕ ਦੀ ਸੀਟ ਲੱਗਦੀ ਆ, ਉਹ ਉਸ ਦੇ ਵਿੱਚੋਂ ਹੁਣ ਕੀ ਇਸ ਪੇਂਟਿੰਗ ਵੱਲ ਨੂੰ ਲੋਕਾਂ ਦਾ ਰੁਝਾਨ ਵਧਿਆ? ਜਿਹੜੀ ਖੂਬਸੂਰਤ ਮੈਨੂੰ ਲੱਗਦਾ ਇਸ ਚੀਜ਼ ਦੇ ਵਿੱਚ ਨਿਖਰ ਸਕਦੀ ਹੈ ਖੂਬਸੂਰਤੀ, ਉਹ ਮੈਨੂੰ ਲੱਗਦਾ ਉਹਦੇ ਵਿੱਚ ਨਹੀਂ ਨਿਖਰ ਸਕਦੀ। ਫਰਕ ਹੈ ਇਸ ਚੀਜ਼ ਦਾ?
ਦੀਵਾਰ ਦੀ ਜੋ ਲੁੱਕ ਦੇ ਉੱਤੇ ਆਪਾਂ PVC ਜਾਂ ਕੋਈ ਪੇਪਰ ਲਗਾ ਦਿੰਦੇ ਹਾਂ, ਸਾਨੂੰ ਕਈ ਵਾਰ ਅਗਰ ਚਾਰ ਰੂਮ ਬੰਦ ਹੈ ਜਾਂ ਕੋਈ ਵਾਲ ਬੰਦ ਹੈ, ਸਾਨੂੰ ਘੁਟਨ ਹੁੰਦੀ ਹੈ। ਉਸੇ ਜਗ੍ਹਾ 'ਤੇ ਅਗਰ ਪੇਂਟਿੰਗ ਕੀਤੀ ਜਾਵੇ, ਉਹਦੀ ਲਾਈਫ ਜਿਹੜੀ ਹੈਗੀ ਉਸ ਪੇਪਰ ਨਾਲੋਂ ਬਹੁਤ ਜ਼ਿਆਦਾ ਹੈ। ਚਾਹੇ ਉਹ ਗਿੱਲੀ ਹੋਵੇ, ਚਾਹੇ ਮੀਂਹ ਆਵੇ, ਧੁੱਪ ਆਵੇ, ਉਸ ਪੇਂਟਿੰਗ ਨੂੰ ਕੁਛ ਨਹੀਂ ਹੋਏਗਾ।
ਇਸ ਆਰਟ ਦਾ ਭਵਿੱਖ ਕਿੰਨਾ ਕੁ ਹੈ? ਕਿੰਨਾ ਕੁ ਭਵਿੱਖ ਮੰਨਦੇ ਹੋ ਤੁਸੀਂ? ਕਿੰਨਾ ਕੁ ਬੰਦਾ ਜੇਕਰ ਕੋਈ ਕਲਾਕਾਰ ਹੈ, ਕਲਾ ਨੂੰ ਪਰੋ ਦਿੰਦਾ, ਇਸ ਤਰ੍ਹਾਂ ਕੰਧਾਂ 'ਤੇ ਚਿੱਤਰ ਬਣਾਉਂਦਾ, ਤਾਂ ਕਿੰਨੀ ਕੁ ਵਧੀਆ ਮੁਨਾਫਾ ਕਮਾ? ਮੇਰੇ ਨਾਲ ਪੰਜਾਬ ਦੇ ਨੌਜਵਾਨ ParbhjotSinghWraich ਨੇ, ਜਿਨ੍ਹਾਂ ਨੂੰ ਪੇਂਟਿੰਗ ਬਣਾਉਣ ਦਾ ਸ਼ੌਂਕ ਹੈ। ਸਾਹਮਣੇ ਤੁਸੀਂ ਮੇਰੇ ਬੈਕ ਸਾਈਡ ਤੇ ਜਿਹੜੀ ਦੀਵਾਰ ਦੇਖ ਸਕਦੇ ਹੋ ਕਿ ਜਿਹੜੀ ਖੂਬਸੂਰਤ ਪੇਂਟਿੰਗ ਹੈ ਜਿਹੜੀ ਇਹਨਾਂ ਨੇ ਆਪਣੇ ਹੱਥੀਂ ਤਿਆਰ ਕੀਤੀ ਹੈ। ਤਾਂ ਇਹਨਾਂ ਨੂੰ ਇਹ ਜਨੂਨ ਆ, ਕੰਧਾਂ ਦੇ ਉੱਪਰ ਪੇਂਟਿੰਗਾਂ ਬਣਾਉਂਦੇ ਨੇ। ਤਾਂ ਇੱਕ ਔਰਤ ਦਾ ਜਿਹੜਾ ਚਿੱਤਰ ਇਹਨਾਂ ਨੇ ਕੰਧ ਦੇ ਉੱਤੇ ਬਣਾਇਆ, ਥੀਮ ਇਹਨਾਂ ਨੂੰ ਮਿਲਿਆ ਸੀ, ਤਾਂ ਉਸ ਦੇ ਉੱਪਰ ਚਿੱਤਰਕਾਰੀ ਜਿਹੜੀ ਇਹ ਕਰ ਰਹੇ ਨੇ। ਬਹੁਤ ਬਹੁਤ ਸਵਾਗਤ ਹੈ ਜੀ Rozana Spokesman।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਨੇ?
ਪ੍ਰਭਜੋਤ ਜੀ, ਪਹਿਲਾਂ ਤਾਂ ਇਹ ਦੱਸੋ ਜਿਹੜਾ ਇਹ ਜਨੂਨ ਆ ਪੇਂਟਿੰਗ ਦਾ ਕਿੱਥੋਂ ਪਿਆ?
ਸਕੂਲਿੰਗ ਤੋਂ ਪਿਆ? ਕਿਹੜੀ ਉਹ ਚੀਜ਼ ਸੀ ਜਿਹੜੀ ਤੁਹਾਨੂੰ ਪੇਂਟਿੰਗ ਦੇ ਵੱਲ ਖਿੱਚ ਕੇ ਲਿਆਈ?
ਬਚਪਨ ਤੋਂ ਮੈਂ ਸਕੂਲਿੰਗ ਦੇ ਟਾਈਮ 'ਤੇ ਮੈਨੂੰ ਡਰਾਇੰਗ ਦਾ ਸ਼ੌਂਕ ਸੀਗਾ, ਜਿਹਦੇ ਕਰਕੇ ਮੈਨੂੰ ਥੋੜ੍ਹਾ ਪੇਂਟਿੰਗ ਦਾ ਸ਼ੌਂਕ ਹੌਲੀ ਹੌਲੀ ਪਿਆ। ਅਤੇ ਮੈਨੂੰ ਕਾਰਟੂਨਸ ਵਗੈਰਾ, ਕਾਰਟੂਨਸ ਦੇਖਦਾ ਹੁੰਦਾ ਸੀਗਾ ਮੈਂ, ਜਿਹਦੇ ਵਿੱਚ ਮੈਨੂੰ ਅੱਛਾ ਲੱਗਦਾ ਸੀ ਕਾਰਟੂਨਸ ਬਣਾਉਣਾ। ਉੱਥੋਂ ਹੀ ਮੈਂ ਹੌਲੀ ਹੌਲੀ ਆਪਣੀ ਪੇਂਟਿੰਗ ਦੀ ਲਾਈਨ ਸ਼ੁਰੂ ਕੀਤੀ। ਐਕਚੁਅਲ ਮੇਰਾ ਕੋਈ ਮੋਟਿਵ ਨਹੀਂ ਸੀਗਾ ਕਿ ਮੈਂ ਪੇਂਟਿੰਗ ਦਾ, ਬਸ ਮੈਨੂੰ ਅੱਛਾ ਲੱਗਦਾ ਸੀਗਾ ਕਿ ਮੈਂ ਛੋਟੇ ਛੋਟੇ ਪੇਂਟਿੰਗ, ਡਰਾਇੰਗਸ, ਕਾਰਟੂਨਸ ਬਣਾਉਂਦਾ ਸੀਗਾ, ਲੂਨੀ ਟੂਨਸ ਵਗੈਰਾ।
ਪੇਂਟਿੰਗ
ਉਸ ਟਾਈਮ 'ਤੇ ਮਿੱਕੀ ਮਾਊਸ ਆਉਂਦੇ ਸੀਗੇ ਅਤੇ ਉਸੇ ਚੀਜ਼ ਨੂੰ ਬਸ ਮੈਂ ਆਪਣਾ ਟਾਈਮ ਦੇ ਨਾਲ ਪੇਂਟਿੰਗ ਦੇ ਵਿੱਚ ਕਨਵਰਟ ਕੀਤਾ ਹੈ।
ਜਾਣੀ ਕੋਈ ਪੱਕਾ ਗੁਰੂ ਨਹੀਂ ਕੋਈ ਰਿਹਾ ਜਿਹੜਾ ਤੁਹਾਨੂੰ, ਜਿੱਥੋਂ ਤੁਸੀਂ ਜਾਂ ਪ੍ਰੋਫੈਸ਼ਨਲ ਪੇਂਟਿੰਗ ਸਿੱਖੀ ਹੋਵੇ, ਉਹ ਅਜਿਹੀ ਕੁਝ ਨਹੀਂ ਹੈ।
ਨਹੀਂ ਨਹੀਂ ਜੀ, ਬਸ ਹਜੇ ਤੱਕ ਮੈਂ ਆਪਣੇ ਆਪ ਹੀ ਜਿਵੇਂ ਪੇਂਟਿੰਗ ਦੇਖ ਕੇ ਉੱਦਾਂ ਹੀ ਸਿੱਖਿਆ ਜੀ ਮੈਂ ਹਜੇ ਤੱਕ।
ਆਪਾਂ ਗੱਲਬਾਤ ਕਰ ਰਹੇ ਸੀ ਕਿ ਤੁਸੀਂ ਦੱਸ ਰਹੇ ਸੀ ਕਿ ਤੁਸੀਂ ਮੈਡੀਕਲ ਵਾਲੇ ਫੀਲਡ ਦੇ ਵਿੱਚ ਜੌਬ ਕਰ ਰਹੇ ਹੋ। ਦੋਨੇ ਕਿੱਤੇ ਅਲੱਗ-ਅਲੱਗ ਨੇ, ਮੈਡੀਕਲ ਆਪਣਾ ਕਿੱਤਾ ਹੈ, ਇਹ ਆਪਣਾ ਕਿੱਤਾ। ਕਿਵੇਂ ਦੋਨਾਂ ਦੇ ਵਿੱਚ, ਕਿਵੇਂ ਮੈਡੀਕਲ ਵਾਲਾ ਇੱਕ ਨੌਜਵਾਨ ਇਧਰਲੇ ਪਾਸੇ ਨੂੰ, ਕਲਾ ਵਾਲੇ ਪਾਸੇ ਨੂੰ ਕਿਵੇਂ ਖਿੱਚਿਆ ਚਲਿਆ?
ਐਕਚੁਅਲੀ ਬਸ ਜੋਬ ਐਵੇਂ ਸੀਗੀ ਕਿ ਮੈਂ ਇੰਜੀਨੀਅਰਿੰਗ ਕੀਤੀ ਹੈ ਵੈਸੇ, ਅਤੇ ਇੰਜੀਨੀਅਰਿੰਗ ਤੋਂ ਬਾਅਦ ਜੋਬ ਮੇਰੀ US based medical billing ਦੇ ਵਿੱਚ ਹੈ, ਜਿਹੜੀ ਮੈਂ ਰੈਗੂਲਰਲੀ ਕਰ ਰਿਹਾ ਸੀਗਾ। ਅਤੇ ਨਾਲ ਨਾਲ ਮੈਂ ਸ਼ੂਟਿੰਗ ਕਰਦਾ ਸੀਗਾ 10 ਮੀਟਰ, ਅਤੇ ਮੇਰੇ ਕੋਚ ਵਗੈਰਾ ਸੀਗੇ ਨਾਲ, ਉਹ ਮੈਨੂੰ ਦੇਖਦੇ ਸੀਗੇ। ਅਤੇ ਸਟਾਰਟਿੰਗ ਮੇਰੀ ਹੋਈ ਮੇਰੇ ਘਰ ਤੋਂ। ਅਤੇ ਜਿਵੇਂ ਮੈਂ ਘਰ ਦੇ ਵਿੱਚ ਆਪਣੀ ਦੀਵਾਰ ਦੇਖਦਾ ਹੁੰਦਾ ਸੀਗਾ ਕਿ ਮੈਨੂੰ ਸੋਹਣੀ ਨਹੀਂ ਲੱਗਦੀ, ਅਤੇ ਮੈਂ ਉਹ ਕੀ ਕੀਤਾ, ਮੈਂ ਕੁਛ ਨਹੀਂ ਕੀਤਾ, ਆਪਣੀ ਪੇਂਟ ਬਰਸ਼ਿਸ ਚੱਕੇ ਅਤੇ ਉੱਥੋਂ ਸ਼ੁਰੂ ਕੀਤਾ। ਅਤੇ ਮੇਰਾ ਸਫ਼ਰ ਐਕਚੁਅਲ 'ਚ ਉੱਥੋਂ ਸ਼ੁਰੂ ਹੋਇਆ, ਮੇਰੇ ਘਰ ਤੋਂ, ਘਰ ਦੀ ਕੰਧ ਤੋਂ।
ਘਰ ਦੀ ਕੰਧ।
ਅਤੇ ਉਹੀ ਘਰ ਦੀ ਕੰਧ ਜਿਵੇਂ ਮੇਰੇ ਫਰੈਂਡਸ ਨੇ ਦੇਖੀ, ਮੇਰੇ ਦੋਸਤਾਂ ਨੇ ਦੇਖੀ, ਉਹਨਾਂ ਨੇ ਕਿਹਾ ਕਿ ਯਾਰ ਮੇਰੇ ਘਰ ਵੀ ਥੋੜ੍ਹਾ ਜਿਹਾ ਕਰ ਦੇ। ਅਤੇ ਉਹੀ ਚੀਜ਼ ਮੈਂ ਅੱਗੇ ਉਹਨਾਂ ਦੇ ਆਪਣੇ ਦੋਸਤਾਂ ਦੇ ਘਰ ਕੀਤਾ ਸ਼ੌਂਕੀਆ ਤੌਰ 'ਤੇ। ਅਤੇ ਉਹੀ ਮੈਂ ਪੋਸਟ ਕੀਤਾ ਅਤੇ ਪੋਸਟ ਤੋਂ ਬਾਅਦ ਮੈਨੂੰ ਕਿਸੇ ਨੇ ਰੀਚ ਕੀਤਾ ਅਤੇ ਉਹਨਾਂ ਨੇ ਆਪਣੇ ਪ੍ਰੋਫੈਸ਼ਨਲ ਜਿਹੜਾ ਮੈਂ ਪਹਿਲਾ ਪ੍ਰੋਜੈਕਟ ਸੀਗਾ ਪੰਚਕੂਲੇ ਦੇ ਵਿੱਚ, ਉਹਨਾਂ ਨੇ ਮੇਰੇ ਤੋਂ ਪਹਿਲਾ ਪ੍ਰੋਜੈਕਟ ਬਣਵਾਇਆ ਆਪਣਾ। ਹਾਂਜੀ, ਉਹ ਉੱਥੋਂ ਬਸ ਫਿਰ ਮੈਂ ਹੌਲੀ ਹੌਲੀ ਇੱਥੇ ਤੱਕ ਆਇਆ ਕਿ ਮੈਨੂੰ ਮੋਟੀਵੇਟ ਜਿਹੜਾ ਮੇਰਾ ਕੀਤਾ ਮੇਰੇ ਘਰਦਿਆਂ ਨੇ ਕੀਤਾ, ਮੇਰੇ ਕੋਚ ਸਾਹਿਬ ਨੇ ਜਿਹੜੇ ਹੈ ਨਾ ਇੰਟਰਨੈਸ਼ਨਲ ਕੋਚ ਨੇ, ਉਹਨਾਂ ਨੇ ਮੈਨੂੰ ਮੋਟੀਵ ਕੀਤਾ। ਉਹਨਾਂ ਨੇ ਮੇਰੀ ਕਲਾ ਦੇਖੀ, ਉਹਨਾਂ ਨੇ ਕਿਹਾ ਯਾਰ ਸਾਡੇ ਕੈਫੇ 'ਚ ਵੀ, ਮਤਲਬ ਉਹਨਾਂ ਦੇ ਜਿਹੜਾ ਆਪਣੇ ਸ਼ੂਟਿੰਗ ਰੇਂਜਸ ਦੇ ਉੱਥੇ, ਫਿਰ ਮੈਂ ਚੰਡੀਗੜ੍ਹ ਦੀਆਂ ਸ਼ੂਟਿੰਗ ਰੇਂਜਸ, ਮੋਹਾਲੀ ਦੀਆਂ ਸ਼ੂਟਿੰਗ ਰੇਂਜਸ, ਉਹਨਾਂ ਦੇ ਮਤਲਬ ਉਹਨਾਂ ਨੇ ਮੈਨੂੰ ਮੋਟੀਵੇਟ ਕੀਤਾ, ਮੇਰੇ ਕੋਚ ਸਾਹਿਬ ਨੇ, ਅੰਸ਼ੁਲ ਸਰ ਨੇ ਅਤੇ ਅੰਕੁਸ਼ ਸਰ ਨੇ, ਇੰਟਰਨੈਸ਼ਨਲ ਸ਼ੂਟਿੰਗ।
ਭਾਵੇਂ ਕਿ ਜਿਹੜੀ ਤੁਸੀਂ ਮੈਡੀਕਲ ਦੀ ਬਿਲਿੰਗ ਕਰਦੇ ਹੋ USA ਦੀ ਕੰਪਨੀ ਦੇ ਵਿੱਚ, ਪਰ ਇਹ ਕਲਾ ਤੋਂ ਨਹੀਂ ਵੱਖ ਹੋ ਸਕੇ ਨਾ, ਜਾਣੀ ਬਚਪਨ ਤੋਂ ਹੀ ਕਲਾ ਭਰੀ ਹੋਈ ਸੀ ਅੰਦਰ।
ਜੀ ਬਿਲਕੁਲ ਜੀ ਬਿਲਕੁਲ। ਮੈਂ ਆਫਿਸ ਦੇ ਵਿੱਚ ਵੀ ਕਈ ਵਾਰ ਜਿਵੇਂ ਕੋਈ ਕੰਪੀਟੀਸ਼ਨ ਹੁੰਦਾ ਸੀਗਾ, ਮੈਨੂੰ ਬੈਸਟ ਆਰਟਿਸਟ ਦਾ ਅਵਾਰਡ ਮਿਲਿਆ ਸੀਗਾ। ਮਤਲਬ ਕਿ ਐਜ਼ ਅ ਸ਼ੌਂਕੀਆ ਤੌਰ 'ਤੇ ਬਸ ਉੱਥੇ ਬਸ ਮੈਂ ਬਣਾ ਦਿੰਦਾ, ਮਤਲਬ ਕੁਛ ਸੋਚਦਾ ਨਹੀਂ ਕਿ ਹਾਂ ਕਿ ਇੱਥੇ ਐਵੇਂ ਪ੍ਰੋਫੈਸ਼ਨਲੀ ਬਣਾਉਣਾ ਜਾਂ ਕੁਛ, ਬਸ ਜੋ ਚੀਜ਼ ਅੱਛੀ ਲੱਗਦੀ ਹੈ ਮੈਂ ਬਣਾ ਦਿੰਦਾ ਜੀ।
ਵਿੱਚ ਵਿਚਾਲੇ ਕਲਾ ਫਿਰ ਇਹ ਬੰਦ ਵੀ ਹੋ ਗਈ ਸੀ ਜਦੋਂ ਜੋਬ ਵਾਲਾ, ਪੜ੍ਹਾਈ ਵਾਲਾ ਕੋਈ ਵਿੱਚ ਵਿਚਾਲੇ ਰੁਕਿਆ ਸੀ ਕੰਮ?
ਕਲਾ ਤਾਂ ਐਵੇਂ ਸੀ ਕਿ ਮੈਂ ਡਰਾਇੰਗ ਬੁੱਕਸ 'ਤੇ ਬਣਾ ਲੈਂਦਾ ਸੀਗਾ ਆਪਣੀ, ਹੈ ਨਾ। ਅਤੇ ਵੈਸੇ ਪ੍ਰੋਫੈਸ਼ਨਲੀ ਮੈਂ ਕਦੇ ਸੋਚਿਆ ਨਹੀਂ ਸੀ ਕਿ ਐਜ਼ ਅ ਪ੍ਰੋਫੈਸ਼ਨ ਵੀ ਲਊਂਗਾ, ਬਸ ਮੈਂ ਐਜ਼ ਅ ਸ਼ੌਂਕੀਆ ਤੌਰ 'ਤੇ ਆਪਣਾ ਕਰਦਾ ਸੀਗਾ ਅਤੇ ਉਹੀ ਚੀਜ਼ ਹਜੇ ਮੈਂ ਹੁਣ ਵੀ ਸ਼ੌਂਕੀਆ ਤੌਰ 'ਤੇ ਹੀ ਕਰਦਾ ਕਿ ਮੈਂ ਸ਼ੌਂਕ ਹੈ।
ਮੋਹਾਲੀ ਅਤੇ ਚੰਡੀਗੜ੍ਹ ਦੀਆਂ ਕੰਧਾਂ ਦੇ ਉੱਤੇ ਕਿਹੜੇ ਕਿਹੜੇ ਚਿੱਤਰ ਉਹ ਲੀਕੇ ਨੇ ਜਿਹੜੇ ਸਮਾਜ ਨੂੰ ਸੇਧ ਦਿੰਦੇ ਹੋਣ ਜਾਂ ਸੁਨੇਹਾ ਦਿੰਦੇ ਹੋਣ, ਖਾਸ ਕੀ ਤੁਸੀਂ ਇਸ ਤਰੀਕੇ ਦੀਆਂ ਚੀਜ਼ਾਂ ਤੋਂ ਧਿਆਨ ਦਿਓ, ਅਟਰੈਕਟ ਕਰਦੇ ਹੋ?
ਹਾਂਜੀ, ਮੈਂ ਨਾ ਸਰਕਾਰ ਵੱਲੋਂ 52 ਸੈਕਟਰ ਚੌਂਕ ਦੇ ਵਿੱਚ ਇੱਕ ਕਲੀਨ ਮੋਹਾਲੀ ਗ੍ਰੀਨ ਮੋਹਾਲੀ ਨਾਮ ਦਾ ਇੱਕ ਪ੍ਰੋਪਰਲੀ ਚੌਂਕ ਤਿਆਰ ਕੀਤਾ ਸੀਗਾ, ਜਿਹਦੇ ਵਿੱਚ ਆਪਾਂ ਮੋਹਾਲੀ ਨੂੰ ਸਿੰਬਲਾਈਜ਼ ਕੀਤਾ ਸੀਗਾ ਚੱਪੜ ਚਿੜੀ ਦੇ ਨਾਲ। ਚੱਪੜ ਚਿੜੀ ਦਾ ਆਪਾਂ ਪ੍ਰੋਪਰ ਉੱਥੇ ਬਣਾ ਕੇ ਅਤੇ ਨਾਲ ਆਪਣੇ ਸੁਸਾਇਟੀ ਨੂੰ ਸਾਫ਼ ਸਫਾਈ ਰੱਖਣ ਦਾ ਕਲੀਨ ਮੋਹਾਲੀ ਗ੍ਰੀਨ ਮੋਹਾਲੀ ਬਣਾ ਕੇ ਉਸ ਚੌਂਕ 'ਤੇ ਉਸ ਦੇ ਨਾਲ ਪੰਜਾਬ ਪੁਲਿਸ ਦਾ ਇੱਕ ਪ੍ਰੋਪਰ ਉਹਨਾਂ ਦਾ ਸੈਟਅਪ ਬਣਾ ਕੇ ਉੱਥੇ ਪੇਸ਼ ਕੀਤਾ ਹੋਇਆ ਜੀ।
ਦਿਮਾਗ ਦੇ ਵਿੱਚ ਬੈੱਡ ਤੇ ਪਏ ਜਾਂ ਕੰਮ ਕਰਦੇ ਜਦੋਂ ਮੈਡੀਕਲ ਦੀ ਬਿਲਿੰਗ, ਫਿਰ ਵੀ ਇਹ ਚਿੱਤਰ ਨੇ ਜਿਹੜੇ ਦਿਮਾਗ ਦੇ ਵਿੱਚ ਘੁੰਮਦੇ ਰਹਿੰਦੇ ਨੇ ਉੱਥੇ?
ਹਾਂਜੀ, ਉਹ ਤਾਂ ਘੁੰਮਦੇ ਰਹਿੰਦੇ ਜੀ, ਜਦੋਂ ਮਰਜ਼ੀ, ਮਤਲਬ ਕਿ ਚਾਹੇ ਚੱਲਦੇ ਹੋਈਏ, ਦੇਖਦੇ ਹੋਈਏ, ਕੰਮ ਕਰਦੇ ਹੋਈਏ, ਕੋਈ ਵੀ ਚੀਜ਼ ਦੇਖਣੀ, ਉਹ ਵਾਓ ਯਾਰ ਇਹ ਇੱਦਾਂ ਬਣ ਸਕਦੀ ਹੈ, ਹੈ ਨਾ, ਇਹ ਚੀਜ਼ 'ਤੇ ਇੱਦਾਂ ਆਪਾਂ ਕੁਛ ਕਰ ਸਕਦੇ ਹਾਂ, ਹੈ ਨਾ, ਇਹ ਡਰਾਇੰਗ ਆਪਾਂ ਐਂ ਕਰ ਸਕਦੇ, ਇਹ ਦੀਵਾਰ ਅਗਰ ਥੋੜ੍ਹੀ ਜਿਹੀ ਇੱਦਾਂ ਹੁੰਦੀ, ਆਪਾਂ ਇੱਥੇ ਇਹ ਪੇਂਟਿੰਗ ਕਰ ਦਿੰਦੇ ਤਾਂ ਬਹੁਤ ਸੋਹਣੀ ਲੱਗਣੀ ਸੀ। ਇਹ ਚੀਜ਼ਾਂ ਦਿਮਾਗ 'ਚ ਆਉਂਦੀਆਂ ਰਹਿੰਦੀਆਂ ਜੀ।
ਚੰਡੀਗੜ੍ਹ ਬੜਾ ਖੂਬਸੂਰਤ ਸ਼ਹਿਰ ਹੈ ਨਾ, ਦੂਰੋਂ ਦੂਰੋਂ ਲੋਕ ਆਉਂਦੇ ਨੇ, ਬੜੇ ਹਾਈ ਫਾਈ ਲੋਕ ਰਹਿੰਦੇ ਨੇ, ਮੋਹਾਲੀ ਵੀ ਨਾਲ ਲੱਗਦਾ। ਕਿ ਦਿਮਾਗ ਦੇ ਵਿੱਚ ਹਜੇ ਵੀ ਕੋਈ ਪ੍ਰੋਜੈਕਟ ਸੋਚੇ ਨੇ ਜਿਹੜੇ ਲੋਕਾਂ ਨੂੰ, ਸਮਾਜ ਦੇ ਲੋਕਾਂ ਨੂੰ ਜਿਹੜਾ ਸੁਨੇਹਾ ਦੇਣ, ਤੁਹਾਡੇ ਦਿਮਾਗ 'ਚ ਹੋਵੇ ਚੀਜ਼ ਵੀ ਆਹ ਚੀਜ਼ ਤੋਂ ਯਾਰ ਲੋਕਾਂ ਨੂੰ ਆਪਾਂ ਨੂੰ ਅਵੇਅਰ ਕਰਨਾ?
ਬਿਲਕੁਲ, ਇੱਕ ਤਾਂ ਮੋਸਟਲੀ ਚੰਡੀਗੜ੍ਹ ਮੋਹਾਲੀ ਜਿਹੜੀ ਟਰਾਈ ਸਿਟੀ ਆਪਣੀ, ਉੱਥੇ ਨਾ ਸਾਫ਼ ਸਫਾਈ ਦੇ ਜਿਹੜਾ ਹੈਗਾ ਨਾ ਉਹ ਜ਼ਿਆਦਾ ਖਾਸ ਹੈ। ਮੇਰਾ ਮਨ ਹੈਗਾ ਕਿ ਹਾਂ ਸਾਰੇ ਸ਼ਹਿਰ ਦੇ ਵਿੱਚ ਕੁਛ ਐਸਾ ਇੱਕ ਸੇਮ ਸਿੰਬਲ ਹੋਵੇ ਜਿੱਥੋਂ ਲੋਕਾਂ ਨੂੰ ਅੱਗੇ ਕਿ ਹਾਂ ਇਹ ਬਹੁਤ ਚੀਜ਼ ਨਾ ਸਾਫ਼ ਹੋਣੀ ਚਾਹੀਦੀ ਹੈ। ਐਕਚੁਅਲ ਕਲਰਫੁਲ ਪੇਂਟਿੰਗ ਹੋਣ, ਵਾਲਸ ਹੋਣ, ਉਹ ਸਾਰੇ ਹਰ ਜਗ੍ਹਾ ਹੋਣ, ਜਿੱਥੇ ਜਿੱਥੇ ਵਾਲਸ ਆਪਣੀਆਂ ਹੈਗੀਆਂ ਆ, ਦੀਵਾਰਾਂ ਹੈਗੀ, ਸਰਕਾਰੀ ਦੀਵਾਰਾਂ ਹੈਗੀਆਂ, ਜੇ ਉਹ ਐਕਚੁਅਲ ਦੇ ਵਿੱਚ ਦੇਖਣ ਨੂੰ ਸੋਹਣੀਆਂ ਲੱਗਣਗੀਆਂ, ਲੋਕ ਆਪਣੇ ਆਪ ਉਹਨਾਂ ਨੂੰ ਸਾਫ਼ ਰੱਖਣਗੇ ਕਿ ਨਹੀਂ ਯਾਰ ਇਹ ਬਹੁਤ ਸੋਹਣੀ ਚੀਜ਼ ਹੈ ਯਾਰ, ਇਹਨੂੰ ਗੰਦਾ ਨਹੀਂ ਕਰਨਾ, ਹੈ ਨਾ। ਕਈ ਲੋਕ ਦੀਵਾਰ ਗੰਦੇ ਕਰ ਦਿੰਦੇ, ਸੁੱਟ ਦਿੰਦੇ ਆ, ਸਮਾਨ ਸੁੱਟ ਦਿੰਦੇ ਬਾਹਰ, ਹੈ ਨਾ, ਗੱਡੀਆਂ 'ਚੋਂ ਬਾਹਰ ਸੁੱਟਦੇ ਨੇ। ਅਗਰ ਉਹੀ ਆਪਣੀ ਦੀਵਾਰ ਅਗਰ ਥੋੜ੍ਹੀ ਬਿਊਟੀਫਾਈ ਹੋਵੇ, ਥੋੜ੍ਹੀ ਸੋਹਣੀ ਹੋਵੇ, ਹੈ ਨਾ, ਪਲੇਨ ਦੀਵਾਰ 'ਤੇ ਕੋਈ ਕਹਿੰਦਾ ਚਲੋ ਸੁੱਟਿਆ ਹੀ ਹੈ, ਸੁੱਟ ਦਿੰਦੇ ਹਾਂ, ਜੇ ਉਹੀ ਸੋਹਣੀ ਹੋਵੇ ਥੋੜ੍ਹੀ ਜਿਹੀ ਤਾਂ ਉਹ ਲੋਕ ਸੋਚਣਗੇ ਦੋ ਵਾਰ ਕਿ ਨਹੀਂ ਯਾਰ ਇਹ ਬਹੁਤ ਪਿਆਰੀ ਚੀਜ਼ ਹੈ, ਇੱਥੇ ਜਾ ਕੇ ਮੈਂ ਫੋਟੋ ਖਿਚਾਉਂਦਾ ਹਾਂ, ਇੱਥੇ ਸੁੱਟਣਾ ਕਿਉਂ, ਗੰਦ ਕਿਉਂ ਪਾਉਣਾ। ਅਤੇ ਇਹ ਚੀਜ਼ ਹੈਗੀ ਹੈ ਕਿ ਜੇ ਵੈਸੇ ਤਾਂ ਬਹੁਤ ਸੋਹਣਾ ਸ਼ਹਿਰ ਹੈ ਚੰਡੀਗੜ੍ਹ ਮੋਹਾਲੀ, ਬਹੁਤ ਸੋਹਣਾ ਹੈ, ਅਤੇ ਇੱਦਾਂ ਹੀ ਆਪਾਂ ਕਰ ਸਕਦੇ ਹਾਂ ਥੋੜ੍ਹਾ ਜਿਹਾ।
ਜਿਹੜੀ ਇਹ ਪੇਂਟਿੰਗ ਆ ਤੁਸੀਂ ਤਿਆਰ ਕਰ ਰਹੇ ਹੋ, ਬੜੀ ਸੋਹਣੀ ਪੇਂਟਿੰਗ ਹੈ, ਤਸਵੀਰ 'ਚ ਤੁਸੀਂ ਚਿੱਤਰ ਬਣਾਇਆ ਕੰਧ ਤੇ, ਕਿੰਨਾ ਕੁ ਸਮਾਂ ਇਹਨੂੰ ਲੱਗ ਗਿਆ, ਕਿੰਨਾ ਕੁ ਜਿਹੜਾ ਪੇਂਟ ਕਿੰਨਾ ਕੁ ਮਹਿੰਗਾ ਹੁੰਦਾ?
ਪੇਂਟ ਜੀ ਅਲੱਗ-ਅਲੱਗ ਰੇਟ ਦਾ ਹੁੰਦਾ ਹੈ। ਇਹ ਐਕਰੈਲਿਕ ਪੇਂਟ ਇੱਥੇ ਮੈਂ ਯੂਜ਼ ਕੀਤਾ ਹੈ ਅਤੇ ਸਵਿਟਜ਼ਰਲੈਂਡ ਮੇਡ ਆ, ਫਰਾਂਸ ਮੇਡ ਆਉਂਦਾ ਆ ਪੇਂਟ, ਅਤੇ ਇੰਡੀਅਨ ਮੇਡ ਵੀ ਹੈਗੇ ਨੇ ਕਈ ਪੇਂਟ। ਮਤਲਬ ਸਾਰੇ ਅਸੀਂ ਮਿਕਸ ਕਰਕੇ, ਮੈਂ ਮਿਕਸ ਕਰਦਾ ਹਾਂ ਕੰਪਨੀਆਂ ਨੂੰ ਕਿ ਕਿਹੜਾ ਪੇਂਟ ਕਿਹੜੀ ਦੀਵਾਰ 'ਤੇ ਅੱਛਾ ਲੱਗੇਗਾ, ਉਸ ਹਿਸਾਬ ਨਾਲ ਪੇਂਟ ਆਪਾਂ ਕਰ ਲਈਏ।
ਸੋਚਿਆ ਕੀ ਹੈ ਮਨ ਦੇ ਵਿੱਚ ਹੁਣ ਅੱਗੇ? ਕਈ ਵਾਰ ਬੰਦੇ ਦਾ ਹੁੰਦਾ ਵੀ ਮੰਜ਼ਿਲ ਹੁੰਦੀ ਆ ਵੀ ਉਹ ਮੰਜ਼ਿਲ ਤੇ ਜਾਣਾ ਆਪਾਂ ਨੇ, ਦਿਮਾਗ 'ਚ ਕੀ ਕੀ ਚੱਲ ਰਿਹਾ ਵੀ ਪੇਂਟਿੰਗ ਦੇ ਪਾਸੇ ਖੁੱਲ੍ਹ ਕੇ ਆਉਣਾ ਕਿ ਨਾਲ ਨਾਲ ਨੌਕਰੀ ਵੀ ਕਰਨੀ ਹੈ ਫਿਰ?
ਵੈਸੇ ਤਾਂ ਖੁੱਲ੍ਹ ਕੇ ਪੇਂਟਿੰਗ ਵੱਲ ਆਉਣ ਦਾ ਮੇਰਾ ਬਹੁਤ ਮਨ ਆ, ਅਤੇ ਮੇਰੇ ਵਰਗੇ ਕਈ ਆਰਟਿਸਟ ਨੇ, ਕਈ ਬੱਚੇ ਨੇ ਜਿਹੜੇ ਮਨ ਕਰਦਾ ਉਹਨਾਂ ਨੂੰ ਕਿ ਹਾਂ ਮੈਂ ਪੇਂਟਿੰਗ ਕਰਾਂ, ਪਰ ਉਹਨਾਂ ਦੀ ਮਜਬੂਰੀਆਂ ਕਰਕੇ ਹੈ ਨਾ ਉਹ ਕਰ ਨਹੀਂ ਪਾਉਂਦੇ। ਜਿਵੇਂ ਮੈਂ ਵੀ ਬਸ ਆਪਣੇ ਘਰ ਦੇ ਇੱਕ ਸ਼ੌਂਕ ਤੋਂ ਇਹ ਚੀਜ਼ ਨੂੰ ਅੱਗੇ ਲੈ ਕੇ ਗਿਆ ਅਤੇ ਮੈਨੂੰ ਬਹੁਤ ਅੱਛਾ ਲੱਗਦਾ ਹਰ ਟਾਈਮ ਜਦੋਂ ਵੀ ਮੈਂ ਕਰਦਾ, ਮੈਂ ਕਦੇ ਉਦਾਸ ਨਹੀਂ ਹੁੰਦਾ, ਚਾਹੇ ਮੈਨੂੰ ਪੇਮੈਂਟ ਆਵੇ ਚਾਹੇ ਨਾ ਆਵੇ, ਬਸ ਮੈਨੂੰ ਸੋਹਣਾ ਲੱਗ ਰਿਹਾ, ਓਕੇ ਮੈਂ ਕਰਤੀ। ਅਤੇ ਐਵੇਂ ਦੇ ਕਈ ਬੱਚੇ ਹੈਗੇ ਨੇ ਜਿਹੜੇ ਪੇਂਟਿੰਗ ਦੇ ਵਿੱਚ ਜਾਂ ਕਈ ਉਹਨਾਂ ਦਾ ਆਪਣਾ ਟੈਲੈਂਟ ਆ, ਹੈ ਨਾ, ਉਹ ਆਪਣੇ ਟੈਲੈਂਟ ਦੇ ਹਿਸਾਬ ਨਾਲ ਆਪਣੀ ਜੋਬ ਜਾਂ ਆਪਣਾ ਕਰੀਅਰ ਚੂਜ਼ ਨਹੀਂ ਕਰਦੇ, ਹੈ ਨਾ, ਕਿ ਜੇ ਮੈਂ ਵੀ ਆਪਣਾ ਕਰੀਅਰ ਆਪਣੇ ਟੈਲੈਂਟ ਦੇ ਹਿਸਾਬ ਨਾਲ ਸ਼ਾਇਦ ਚੂਜ਼ ਕੀਤਾ, ਅੱਜ ਤੱਕ ਅੱਜ ਐਟ ਪ੍ਰੈਜ਼ੈਂਟ ਟਾਈਮ ਮੇਰਾ ਕੋਈ ਮੁਕਾਮ ਕੁਛ ਹੋਰ ਹੁੰਦਾ। ਬਟ ਸਾਡਾ ਇੰਡੀਅਨ ਸੁਸਾਇਟੀ ਦੇ ਵਿੱਚ ਹੈ ਹੀ ਇੱਦਾਂ ਕਿ ਆਪਾਂ ਆਪਣੇ ਟੈਲੈਂਟ ਨੂੰ ਅੱਗੇ ਨਹੀਂ ਲੈ ਕੇ ਜਾਂਦੇ, ਆਪਾਂ ਪੈਸਾ ਦੇਖਦੇ ਹਾਂ ਕਿ ਕਿਹੜੀ ਲਾਈਨ 'ਚੋਂ ਸਾਨੂੰ ਪੈਸਾ ਆਉਂਦਾ। ਜੇ ਅਸੀਂ ਆਹ ਦੇਖੀਏ ਕਿ ਸਾਡਾ ਟੈਲੈਂਟ ਇਹ ਹੈ, ਸਾਨੂੰ ਇਹ ਪੈਸਾ ਦੇ ਸਕਦੀ ਹੈ, ਮੇਰੀ ਜਿਵੇਂ ਮੇਰਾ ਪੇਂਟਿੰਗ ਹੈ, ਕਿਸੇ ਦਾ ਕੁਕਿੰਗ ਹੋ ਸਕਦਾ ਹੈ, ਕਿਸੇ ਦਾ ਕੁਛ ਹੋਰ ਹੋ ਸਕਦਾ ਹੈ, ਡਰਾਇੰਗ ਵੀ ਹੋ ਸਕਦਾ ਹੈ, ਆਰਟਿਸਟਿਕ ਦੂਸਰੇ ਆਰਟ ਵੀ ਹੋ ਸਕਦਾ ਹੈ, ਕਟਿੰਗ ਹੋ ਸਕਦਾ ਹੈ। ਅਗਰ ਬੱਚੇ ਜਾਂ ਸਟਾਰਟਿੰਗ ਤੋਂ ਹੀ ਆਪਣੇ ਸ਼ੌਂਕ ਨੂੰ ਫੋਲੋ ਕਰਨ, ਅਗਰ ਕੋਈ ਸਪੋਰਟਸ ਦੇ ਵਿੱਚ ਉਹੀ ਸਪੋਰਟਸ ਨੂੰ ਅੱਗੇ ਲੈ ਕੇ ਜਾਏ, ਹੈ ਨਾ, ਅਸੀਂ ਬੱਚਿਆਂ ਦੇ ਬਹੁਤ ਅੱਗੇ ਕਰ ਸਕਦੇ ਹਾਂ ਕਿ ਉਹ ਬਹੁਤ ਰਾਈਜ਼ ਕਰ ਸਕਦੇ, ਬੱਚੇ ਵੀ ਅਤੇ ਵੱਡੇ ਵੀ ਚਾਹੇ। ਹਾਂਜੀ।
ਜੇਕਰ ਹੁਣ ਮਨ ਦੇ ਵਿੱਚ ਕਈ ਵਾਰ ਗਿਲਾ ਵੀ ਹੁੰਦਾ ਹੋਣਾ ਕਿ ਯਾਰ ਜੇ ਇਹੀ ਫੀਲਡ 'ਚ ਪਹਿਲਾਂ ਤੋਂ ਹੀ ਆ ਜਾਂਦੇ, ਅੱਜ ਮੁਕਾਮ ਕਿਤੇ ਨਹੀਂ ਕਿਤੇ ਹੋਣਾ ਸੀ, ਫਰਕ ਆਉਂਦਾ ਦਿਮਾਗ ਦੇ ਵਿੱਚ ਗੱਲ ਇਹ?
ਹਾਂਜੀ, ਬਹੁਤ ਜ਼ਿਆਦਾ ਹੁੰਦੀ ਹੈ। ਮਤਲਬ ਕਿ ਇਹੀ ਅਗਰ ਮੈਂ ਜਿਵੇਂ 8-9 ਸਾਲ ਹੋਏ ਮੈਨੂੰ ਇਹ ਸ਼ੁਰੂ ਹੋਏ ਨੂੰ, ਹੈ ਨਾ, ਉਹ ਵੀ ਥੋੜ੍ਹਾ ਥੋੜ੍ਹਾ ਆਪਣੇ ਘਰ ਤੋਂ, ਅਤੇ ਇਹੀ ਜਦੋਂ ਦੀ ਮੇਰਾ ਸਕੂਲਿੰਗ ਖਤਮ ਹੋਈ ਉਹਦੇ ਨਾਲ ਨਾਲ ਜੇ ਮੈਂ ਕਰਦਾ ਹੁੰਦਾ ਤਾਂ ਅੱਜ ਇਸ ਟਾਈਮ ਸ਼ਾਇਦ ਬਹੁਤ ਬਹੁਤ ਹੀ ਚੇਂਜ ਹੁੰਦਾ ਅਤੇ ਬਹੁਤ ਹੀ ਟਾਈਮ ਬਦਲਿਆ ਹੋਇਆ ਹੁੰਦਾ।
ਇਸ ਆਰਟ ਦਾ ਭਵਿੱਖ ਕਿੰਨਾ ਕੁ ਹੈ, ਕਿੰਨਾ ਕੁ ਭਵਿੱਖ ਮੰਨਦੇ ਹੋ ਤੁਸੀਂ? ਕਿੰਨਾ ਕੁ ਬੰਦਾ ਜੇਕਰ ਕੋਈ ਕਲਾਕਾਰ ਹੈ, ਕਲਾ ਨੂੰ ਪਰੋ ਦਿੰਦਾ, ਇਸ ਤਰ੍ਹਾਂ ਕੰਧਾਂ ਤੇ ਚਿੱਤਰ ਬਣਾਉਂਦਾ, ਤਾਂ ਕਿੰਨੀ ਕੁ ਵਧੀਆ ਮੁਨਾਫਾ ਕਮਾ ਸਕਦਾ?
ਮੁਨਾਫਾ ਸਰ ਬਹੁਤ ਫਰਕ ਕਰਦਾ ਹੈ ਕਿ ਟਾਈਮ ਦੇ ਹਿਸਾਬ ਨਾਲ ਅਸੀਂ ਜੇ ਵਧੀਆ ਆਰਟਿਸਟ ਟਾਈਮ ਦੇ ਨਾਲ ਨਾਲ ਆਪਾਂ ਕਰਦੇ ਪਏ ਹਾਂ ਅਤੇ ਹਾਂ ਮੁਨਾਫਾ ਅੱਛਾ ਹੈ ਕਿ ਆਪਾਂ ਆਪਣਾ ਡੇਲੀ ਲਿਵਿੰਗਸ ਵੀ ਕਰ ਸਕਦੇ ਹਾਂ ਅਤੇ ਆਪਣੇ ਸ਼ੌਂਕ ਵੀ ਸਾਰੇ ਪੂਰੇ ਕਰ ਸਕਦੇ ਹਾਂ ਜੀ। ਬਹੁਤ ਅੱਛਾ ਮੁਨਾਫਾ ਹੈ ਇਹ ਇਸ ਲਾਈਨ ਦੇ ਵਿੱਚ, ਐਸਾ ਨਹੀਂ ਕਿ ਮੁਨਾਫਾ ਨਹੀਂ ਹੈਗਾ।
ਬੱਚਿਆਂ ਨੂੰ ਕਿਵੇਂ ਜੋੜਿਆ ਜਾ ਸਕਦਾ, ਬੱਚਿਆਂ ਨੂੰ ਇਸ ਕਲਾ ਦੇ ਨਾਲ ਕਿਵੇਂ ਜੋੜਿਆ ਸਕਦਾ? ਬਚਪਨ ਤੋਂ ਜਾਂ ਸਕੂਲ ਦੇ ਵਿੱਚ ਜਾਂਦੇ ਨੇ, ਕਿਹੜਾ ਉਹ ਤਰੀਕਾ ਟੀਚਰ ਅਪਣਾਉਣ ਜਾਂ ਮਾਪੇ ਅਪਣਾਉਣ ਜਿਹੜਾ ਇਸ ਕਲਾ ਦੇ ਵੱਲ ਲੋਕ ਆਉਣ?
ਹੁਣ ਸਕੂਲਿੰਗ ਜੇ ਬੇਸ ਤੋਂ ਸ਼ੁਰੂ ਕਰਦੇ ਹਾਂ, ਸਕੂਲਿੰਗ ਦੇ ਵਿੱਚ ਆਪਣੇ ਕਲੱਬਸ ਹੁੰਦੇ ਨੇ, ਹੈ ਨਾ, ਜਿਵੇਂ ਬੱਚਿਆਂ ਨੂੰ ਉਹਨਾਂ ਦੇ ਆਪਣੇ ਮਨ ਦਾ ਕਲੱਬ ਕਿ ਹਾਂ ਮੇਰਾ ਇਹ ਸ਼ੌਂਕ ਆ, ਮਨ ਦਾ ਕਲੱਬ, ਮਨਪਸੰਦ ਕਲੱਬ, ਮਨਪਸੰਦ ਗੇਮ, ਮਨਪਸੰਦ ਕਲਾ ਜਾਂ ਮਿਊਜ਼ਿਕ ਦੇ ਵਿੱਚ ਹੈ ਕੋਈ, ਉਹਨੂੰ ਚੂਜ਼ ਕਰਨ ਦਾ ਮੌਕਾ ਦਿੱਤਾ ਜਾਵੇ।
ਅਤੇ ਉਹ ਉਹਦਾ ਆਪਣਾ ਹੋਣਾ ਚਾਹੀਦਾ ਕਿ ਉਹਨੂੰ ਦਬਾਅ ਨਾ ਹੋਵੇ ਉਹਦੇ ਪੇਰੈਂਟਸ ਦਾ, ਉਹਦੇ ਟੀਚਰਸ ਦਾ ਜਾਂ ਆਸ-ਪਾਸ ਸੁਸਾਇਟੀ ਦਾ ਕਿ ਨਹੀਂ ਯਾਰ, ਅੱਜ ਕੱਲ੍ਹ ਸਾਰੇ ਸਿੰਗਰ ਨੇ ਤਾਂ ਮੈਨੂੰ ਵੀ ਸਿੰਗਿੰਗ ਦੇ ਵਿੱਚ ਨਾ। ਨਹੀਂ, ਜਿਹੜਾ ਉਹਦਾ ਮਨ ਹੈਗਾ, ਉਹਨੂੰ ਬਚਪਨ ਤੋਂ ਉਹਦੇ ਘਰ ਦੇ ਉਹਨੂੰ ਦੱਸਣ ਕਿ ਹਾਂ, ਜੋ ਤੇਰਾ ਸ਼ੌਂਕ ਹੈ ਉਹ ਤੈਨੂੰ ਕਰਨਾ ਆ, ਅਤੇ ਉਹੀ ਉਹ ਕਰੇ ਅਤੇ ਉਹੀ ਚੀਜ਼ ਨੂੰ ਉਹ ਅੱਗੇ ਲੈ ਕੇ ਜਾਏ, ਉੱਥੇ ਸਕੂਲਿੰਗ ਦੇ ਵਿੱਚ ਖਤਮ ਨਾ ਕਰੇ। ਹੁਣ ਮੈਂ ਵੀ ਕਹਿ ਸਕਦਾ ਕਿ ਮੈਂ ਵੀ ਅਗਰ ਆਪਣਾ ਆਰਟ ਆਪਣੀ ਸਕੂਲਿੰਗ 'ਤੇ ਹੀ ਖਤਮ ਕਰ ਦਿੰਦਾ ਕਿ ਸ਼ਾਇਦ ਤੁਸੀਂ ਅੱਜ ਇੱਥੇ ਨਾ ਹੁੰਦੇ, ਮੈਂ ਅੱਜ ਇੱਥੇ ਨਾ ਹੁੰਦਾ, ਹੈ ਨਾ, ਸਾਰੇ ਮੈਨੂੰ ਦੇਖਣ ਆਏ ਵੀ ਹੁੰਦੇ। ਅਤੇ ਬਿਲਕੁਲ ਉਸੇ ਇਹੀ ਹੈ ਮੇਰਾ ਕਿ ਬੱਚਿਆਂ ਨੂੰ ਸਟਾਰਟਿੰਗ ਤੋਂ ਸਕੂਲ ਤੋਂ ਉਹਨਾਂ ਦਾ ਸ਼ੌਂਕ ਖਤਮ ਨਾ ਕੀਤਾ ਜਾਏ। ਅਗਰ ਸ਼ੌਂਕ ਖਤਮ ਨਹੀਂ ਹੋਏਗਾ ਤਾਂ ਟੈਲੈਂਟ ਵੀ ਇੱਦਾਂ ਹੀ ਬਣਿਆ ਰਹੇਗਾ ਅਤੇ ਹਾਂ, ਸੁਸਾਇਟੀ ਦੇ ਵਿੱਚ ਗਰੋਥ ਵੀ ਇੱਦਾਂ ਹੀ ਹੋਏਗੀ, ਕਿਉਂਕਿ ਸਾਡੇ ਕੋਲ ਲੇਬਰ, ਵਰਕਿੰਗ ਕਲਾਸ ਲੇਬਰ ਉਹ ਹੋਏਗੀ ਜਿਹੜੇ ਸ਼ੌਂਕੀਆ ਤੌਰ 'ਤੇ ਆਪਣੇ ਸ਼ੌਂਕ ਦੇ ਹਿਸਾਬ ਨਾਲ ਮਨ ਲਗਾ ਕੇ ਖੁਸ਼ ਹੋ ਕੇ ਕੰਮ ਕਰਦੇ ਆ, ਅਤੇ ਇਸ ਹਿਸਾਬ ਨਾਲ ਆਪਣਾ ਸੁਸਾਇਟੀ ਵੀ ਇੰਪਰੂਵ ਹੋਏਗੀ ਥੋੜ੍ਹਾ।
ਤੁਹਾਡੇ ਫਾਦਰ ਸਾਹਿਬ ਪੰਜਾਬ ਪੁਲਿਸ ਦੇ ਵਿੱਚ ਸੀ, ਆਪਾਂ ਗੱਲਬਾਤ ਕਰ ਰਹੇ ਸੀਗੇ। ਫਾਦਰ ਸਾਹਿਬ ਨੇ ਇਹ ਨਹੀਂ ਕਿਹਾ ਵੀ ਪੰਜਾਬ ਪੁਲਿਸ ਵਾਲੀ ਲਾਈਨ ਦੇ ਵਿੱਚ ਆਉਣਾ?
ਨਹੀਂ ਜੀ, ਮੇਰੇ ਫਾਦਰ ਸਾਹਿਬ, ਮੇਰੇ ਮਦਰ, ਮੇਰੇ ਸਿਸਟਰ ਨੇ, ਉਹਨਾਂ ਨੇ ਬਹੁਤ ਸਪੋਰਟ ਕੀਤਾ ਮੈਨੂੰ ਕਿ ਹਾਂ, ਕਿ ਜੋ ਤੈਨੂੰ ਪਸੰਦ ਹੈ, ਜੋ ਤੈਨੂੰ ਅੱਛਾ ਲੱਗਦਾ ਉਹ ਤੂੰ ਕਰ, ਸਾਨੂੰ ਕੋਈ ਦਿੱਕਤ ਨਹੀਂ ਹੈ। ਅਤੇ ਅੱਜ ਤੱਕ ਉਹਨਾਂ ਨੇ ਹਜੇ ਵੀ ਸਪੋਰਟ ਕਰਦੇ ਆਏ ਨੇ, ਹਜੇ ਵੀ ਸਪੋਰਟ ਕਰਦੇ ਨੇ। ਮੇਰੇ ਫਰੈਂਡਸ ਨੇ ਜਿੰਨੇ ਮੇਰੀ ਲਿੰਕ ਦੇ ਵਿੱਚ ਨੇ, ਮੇਰੇ ਕੋਚ ਸਾਹਿਬ ਨੇ, ਮੇਰੇ ਸ਼ੂਟਿੰਗ ਦੇ ਕੋਚ ਸਾਹਿਬ ਨੇ, ਉਹ ਬਹੁਤ ਉਹਨਾਂ ਨੇ ਮੇਰਾ ਸਾਥ ਦਿੱਤਾ ਜੀ। ਉਹਨਾਂ ਨੇ ਮੈਨੂੰ ਮੋਟੀਵੇਟ ਕੀਤਾ ਕਿ ਹਾਂ, ਨਹੀਂ ਯਾਰ, ਤੂੰ ਇਹ ਕਰ ਅਤੇ ਅਸੀਂ ਤੇਰੇ ਨਾਲ ਖੜ੍ਹੇ ਹਾਂ। ਜਿਹੜਾ ਕਿ ਇਹ ਵੀ ਮੈਨੂੰ ਪ੍ਰੋਜੈਕਟਸ ਵੀ ਮਿਲਦੇ ਕਈ ਵਾਰ, ਉਹਨਾਂ ਨੇ ਰੈਫਰੈਂਸ ਦਿੱਤੀਆਂ ਹੁੰਦੀਆਂ, ਐਵੇਂ ਫਰੈਂਡਸ ਨੇ ਰੈਫਰੈਂਸ ਦਿੱਤੀਆਂ ਹੁੰਦੀਆਂ। ਜਿੰਨਾ ਪੇਰੈਂਟਸ ਹੈ, ਪੇਰੈਂਟਸ ਦੇ ਅੱਗੇ ਕੁਲੀਗਸ ਹੈ, ਫਾਦਰ ਸਾਹਿਬ ਦੇ ਕੁਲੀਗ, ਕਈ ਵਾਰ ਉਹਨਾਂ ਦੀ ਰੈਫਰੈਂਸ ਹੁੰਦੀ ਹੈ, ਅਤੇ ਇਹ ਉਹਨਾਂ ਨੇ ਬਹੁਤ ਹੈਲਪ ਕੀਤੀ ਹੈ ਮੇਰੇ ਪੇਰੈਂਟਸ ਨੇ, ਮੇਰੇ ਬਾਕੀ ਰੱਬ ਦੀ ਕਿਰਪਾ ਪੂਰੀ, ਉਹਨਾਂ ਨੇ ਪੂਰੀ ਹੈਲਪ ਕੀਤੀ ਹੈ।
ਸ਼ੂਟਿੰਗ ਦੀ ਗੱਲਬਾਤ ਕਰ ਰਹੇ ਹੋ ਤੁਸੀਂ, ਉਹ ਫੀਲਡ ਕਿਉਂ ਛੱਡੀ? ਉਹ ਕੀ ਕਾਰਨ ਬਣਿਆ ਕਿ ਇਧਰਲੇ ਪਾਸੇ ਨੂੰ ਖਿੱਚੇ ਚਲੇ ਗਏ ਜਾਂ ਮੈਡੀਕਲ ਵਾਲੇ ਪਾਸੇ ਨੂੰ ਖਿੱਚੇ ਚਲੇ ਗਏ?
ਨਹੀਂ ਸਰ, ਛੱਡੀ ਨਹੀਂ, ਉਹ ਵੀ ਨਾਲ ਨਾਲ ਕਰਦਾ ਪਿਆ ਮੈਂ।
ਨਾਲ ਨਾਲ ਕਰ।
ਹਾਂਜੀ, ਉਹਨਾਂ ਦੀ ਪੂਰੀ, ਉਹਨਾਂ ਨੇ ਮੇਰਾ ਇੰਨਾ ਸਾਥ ਦਿੱਤਾ ਹਰ ਚੀਜ਼ ਦੇ ਵਿੱਚ। ਸਰ, ਕੋਚ ਸਾਹਿਬ ਬਹੁਤ ਅੱਛੇ ਨੇ, ਮੈਨੂੰ ਹਰ ਚੀਜ਼ ਬਹੁਤ ਅੱਛੇ ਨਾਲ ਸਿਖਾਉਂਦੇ ਨੇ। ਮੋਹਾਲੀ ਦਾ ਡਿਸਟ੍ਰਿਕਟ ਖੇਲਿਆ ਸੀਗਾ ਮੈਂ ਅਤੇ ਸਟੇਟ ਦੀ ਤਿਆਰੀ ਕਰਾਂਗਾ ਮੈਂ ਜਲਦੀ, ਅਤੇ 10 ਮੀਟਰ ਏਅਰ ਪਿਸਟਲ ਕਰਦਾ ਪਿਆ ਜੀ ਮੈਂ ਅਤੇ।
ਜਿਹੜੇ ਨੌਜਵਾਨ ਇਹ ਇਸ ਕਲਾ ਦੇ ਵਿੱਚ ਨੇ, ਇਹਦੇ ਵਿੱਚ ਉਹ ਕਿਸ ਤਰ੍ਹਾਂ ਵਧੀਆ ਚੰਗਾ ਮੁਨਾਫਾ ਕਮਾ ਸਕਦੇ ਨੇ, ਕਿਵੇਂ ਉਹਨਾਂ ਦਾ ਭਵਿੱਖ ਬਣ ਸਕਦਾ? ਕਿਉਂਕਿ ਪੰਜਾਬ ਦੇ ਮੁੰਡੇ ਅੱਜ ਕੱਲ੍ਹ ਹੋੜ ਜੀ ਲੱਗ ਗਈ ਆ ਬਾਹਰ ਜਾਣ ਨੂੰ, ਲੱਖਾਂ ਰੁਪਏ ਲਾ ਕੇ, ਉੱਥੇ ਸੈੱਟ ਹੋ ਸਕਦੇ ਨੇ ਇਸ ਫੀਲਡ ਦੇ ਵਿੱਚ?
ਬਿਲਕੁਲ ਬਿਲਕੁਲ ਸਰ, ਬਾਹਰ ਅਗਰ ਆਪਾਂ ਦੇਖਿਆ ਜਾਵੇ, ਲੋਕ ਬਾਹਰ ਜਾਂਦੇ ਪੈਸਾ ਕਮਾਉਣ, ਹੈ ਨਾ? ਜੇ ਆਪਾਂ ਇਸੇ ਫੀਲਡ ਦੇ ਵਿੱਚ ਰਹਿ ਕੇ ਆਪਾਂ ਨੂੰ ਪੈਸਾ ਕਮਾ ਸਕਦੇ ਹਾਂ ਤਾਂ ਆਪਾਂ ਬਾਹਰ ਜਾਈਏ ਕਿਉਂ, ਹੈ ਨਾ? ਅਤੇ ਮੇਰਾ ਇਹੀ ਹੈ ਕਿ ਲੋਕ ਆਪਣਾ ਟੈਲੈਂਟ ਜਿਹੜਾ ਹੈਗਾ, ਅਗਰ ਫੀਲਡ ਪੇਂਟਿੰਗ ਨੂੰ ਲੈ ਕੇ ਚੱਲੇ, ਅਗਰ ਪੇਂਟਿੰਗ ਨੂੰ ਹੀ ਉਹ ਔਨਲਾਈਨ ਆਪਣੀ ਡਿਸਪਲੇ ਕਰਨ, ਹੈ ਨਾ, ਲੋਕ ਉਹਨਾਂ 'ਤੇ ਆਪਣੇ ਸੋਸ਼ਲ ਮੀਡੀਆ ਇੰਨਾ ਜ਼ਿਆਦਾ ਅੱਛਾ ਹੈ ਕਿ ਆਪਾਂ ਸੋਸ਼ਲ ਮੀਡੀਆ 'ਤੇ ਪੋਸਟ ਕਰਕੇ ਆਪਣੇ ਕੰਮ ਲੈ ਸਕਦੇ ਹਾਂ। ਅਤੇ ਹੌਲੀ ਹੌਲੀ ਹਾਂ, ਆਪਾਂ ਸਟਾਰਟਿੰਗ ਜ਼ਰੂਰ ਆਪਾਂ ਅਗਰ ਪੈਸੇ ਲਈ ਕਰ ਰਹੇ ਹਾਂ, ਪਰ ਆਪਾਂ ਨੂੰ ਸਟਾਰਟਿੰਗ ਪੈਸੇ ਤੋਂ ਨਹੀਂ ਕਰਨੀ ਚਾਹੀਦੀ। ਹਾਂ, ਸਟਾਰਟਿੰਗ ਆਪਾਂ ਨੂੰ ਸਿੱਖਣ 'ਤੇ ਕਰਨੀ ਚਾਹੀਦੀ ਹੈ ਕਿ ਕਿਸੇ ਲਾਈਨ ਦੇ ਵਿੱਚ ਆਪਾਂ ਪੈ ਰਹੇ ਹਾਂ, ਅਗਰ ਪੇਂਟਿੰਗ ਲਾਈਨ ਦੇ ਵਿੱਚ ਅਸੀਂ ਪੈ ਰਹੇ ਹਾਂ, ਸਾਨੂੰ ਸਟਾਰਟਿੰਗ ਕਰਨੀ ਚਾਹੀਦੀ ਕਿ ਅਸੀਂ ਸਿੱਖੀਏ, ਲੋਕਾਂ ਨੂੰ ਦੇਖੀਏ, ਲੋਕਾਂ ਨੇ ਕੰਮ ਦਿੱਤਾ, ਉਹਨਾਂ ਤੋਂ ਪੈਸੇ ਨਾ ਲਈਏ, ਬਟ ਹਾਂ, ਉਹਨਾਂ ਦਾ ਕੰਮ ਕਰਕੇ ਸਾਨੂੰ ਵੀ ਅੱਛਾ ਲੱਗੇ, ਉਹਨਾਂ ਨੂੰ ਵੀ ਅੱਛਾ ਲੱਗੇ, ਤਾਂ ਕਿ ਉਹ ਵੀ ਸਾਨੂੰ ਆਪਣੇ ਆਈਡੀਆਜ਼ ਦੇ ਨਾਲ ਸਿਖਾ ਸਕਣ। ਅਤੇ ਇਸ ਹਿਸਾਬ ਨਾਲ ਇਸ ਲਾਈਨ ਦੀ ਅੱਗੇ ਚੱਲ ਕੇ ਬਹੁਤ ਜ਼ਿਆਦਾ ਪ੍ਰੋਫਿਟ ਹੈਗਾ ਆ, ਮੁਨਾਫਾ ਹੈਗਾ ਆ, ਆਪਣੀ ਲਿਵਿੰਗ ਅੱਛੀ ਹੋ ਸਕਦੀ ਹੈ। ਅਤੇ ਮੈਂ ਚਾਹੂੰਗਾ ਕਿ ਸਾਰੇ ਜਿੰਨੇ ਵੀ ਮੇਰੇ ਫਰੈਂਡਸ ਨੇ ਜਾਂ ਜਿਹੜੇ ਮੈਨੂੰ ਦੇਖ ਰਹੇ ਨੇ, ਜਿਨ੍ਹਾਂ ਨੂੰ ਸ਼ੌਂਕ ਹੈ ਪੇਂਟਿੰਗ ਦਾ, ਉਹ ਇਸ ਚੀਜ਼ ਨੂੰ ਛੱਡਣ ਨਾ। ਚਾਹੇ ਅਗਰ ਕੋਈ ਕੰਮ ਕਰ ਰਹੇ, ਆਪਣਾ ਵਰਕਿੰਗ ਕਰ ਰਹੇ ਨੇ, ਚਾਹੇ ਉਹ ਕਿਸੇ ਵੀ ਫੀਲਡ ਦੇ ਵਿੱਚ ਨੇ, ਉਹ ਆਪਣੀ ਪੇਂਟਿੰਗ ਲਾਈਨ ਨੂੰ ਨਾਲ ਨਾਲ ਆਪਣੇ ਘਰ ਤੋਂ ਸ਼ੁਰੂ ਕਰਨ, ਹੈ ਨਾ, ਅਤੇ ਹਾਂ, ਇਸ ਚੀਜ਼ ਨੂੰ ਆਪਣਾ ਕਰੀਅਰ ਬਣਾਉਣ।
ਸਭ ਤੋਂ ਪਹਿਲੀ ਪੇਂਟਿੰਗ ਕਿਹੜੀ ਕੀਤੀ ਸੀ?
ਸਭ ਤੋਂ ਪਹਿਲੀ ਪੇਂਟਿੰਗ ਮੈਂ ਆਪਣੇ ਘਰ 'ਚ ਕੀਤੀ ਸੀਗੀ ਅਤੇ ਉਹਦੇ ਵਿੱਚ ਮੈਂ ਨੈਚੁਰਲ ਥੀਮ ਬਣਾਇਆ ਸੀਗਾ, ਜਿਹਦੇ ਵਿੱਚ ਪੇੜ ਪੌਦੇ ਅਤੇ ਆਪਣੇ ਬਰਡਸ ਸੀਗੇ, ਤਾਂ ਕਿ ਉਹ ਲਾਈਵ ਲੱਗੇ। ਅਤੇ ਸੈਕਿੰਡ ਪੇਂਟਿੰਗ ਵੀ ਮੈਂ ਆਪਣੇ ਘਰ 'ਚ ਹੀ ਕੀਤੀ ਸੀ, ਜਿਸ 'ਚ ਮੈਂ ਬਹੁਤ ਵੱਡਾ ਬਰਡ ਬਣਾਇਆ ਸੀਗਾ, ਅਪਰੋਕਸ 10 ਫੀਟ, 10 ਬਾਈ 10 ਫੀਟਸ ਦਾ, ਜਿਹੜਾ ਕਿ ਕਾਫੀ ਵੱਡਾ ਸੀਗਾ। ਅਤੇ ਉਸ ਤੋਂ ਨੈਕਸਟ ਪੇਂਟਿੰਗ ਜਿਹੜੀ ਸੀਗੀ, ਉਹ ਮੈਂ ਕੈਫੇ ਕੀਤਾ ਟੂ ਡਾਇਮੈਂਸ਼ਨਲ ਜ਼ੀਰਕਪੁਰ ਦੇ ਵਿੱਚ, ਜਿਹੜਾ ਕਿ ਮੇਰਾ ਫਸਟ ਪ੍ਰੋਫੈਸ਼ਨਲ ਇਸ ਲਾਈਨ ਦੇ ਵਿੱਚ ਕੰਮ ਸੀਗਾ।
ਜਿਹੜੀ ਵਿੱਚ ਦੀ ਹੁਣ ਜਿਸ ਤਰ੍ਹਾਂ ਸਮਾਂ ਚੇਂਜ ਹੋਇਆ, ਜਿਸ ਤਰ੍ਹਾਂ ਹੁਣ ਕੰਧਾਂ ਤੇ ਵਾਲਪੇਪਰ ਲਾਉਂਦੇ ਨੇ ਜਾਂ ਪਲਾਸਟਿਕ ਦੀ ਸੀਟ ਲੱਗਦੀ ਆ, ਉਹ ਉਸ ਦੇ ਵਿੱਚੋਂ ਹੁਣ ਕੀ ਇਸ ਪੇਂਟਿੰਗ ਵੱਲ ਨੂੰ ਲੋਕਾਂ ਦਾ ਰੁਝਾਨ ਵਧਿਆ? ਜਿਹੜੀ ਖੂਬਸੂਰਤ ਮੈਨੂੰ ਲੱਗਦਾ ਇਸ ਚੀਜ਼ ਦੇ ਵਿੱਚ ਨਿਖਰ ਸਕਦੀ ਹੈ ਖੂਬਸੂਰਤੀ, ਉਹ ਮੈਨੂੰ ਲੱਗਦਾ ਉਹਦੇ ਵਿੱਚ ਨਹੀਂ ਨਿਖਰ ਸਕਦੀ। ਫਰਕ ਹੈ ਇਸ ਚੀਜ਼ ਦਾ?
ਹਾਂਜੀ, ਬਿਲਕੁਲ ਬਿਲਕੁਲ। ਅਗਰ ਆਪਾਂ ਵਾਲਪੇਪਰਸ ਲਵਾਉਂਦੇ ਹਾਂ, PVC ਲਵਾਉਂਦੇ ਹਾਂ, ਉਹਦਾ ਇੱਕ ਫਰਕ ਹੈ, ਉਹ ਇੱਕ ਆਰਟੀਫਿਸ਼ਅਲ ਚੀਜ਼ ਹੈ। ਦੀਵਾਰ ਦੀ ਜੋ ਲੁੱਕ ਦੇ ਉੱਤੇ ਆਪਾਂ PVC ਜਾਂ ਕੋਈ ਪੇਪਰ ਲਗਾ ਦਿੰਦੇ ਹਾਂ, ਸਾਨੂੰ ਕਈ ਵਾਰ ਅਗਰ ਚਾਰ ਰੂਮ ਬੰਦ ਹੈ ਜਾਂ ਕੋਈ ਵਾਲ ਬੰਦ ਹੈ, ਸਾਨੂੰ ਘੁਟਨ ਹੁੰਦੀ ਹੈ। ਉਸੇ ਜਗ੍ਹਾ 'ਤੇ ਅਗਰ ਪੇਂਟਿੰਗ ਕੀਤੀ ਜਾਵੇ, ਉਹਦੀ ਲਾਈਫ ਜਿਹੜੀ ਹੈਗੀ ਉਸ ਪੇਪਰ ਨਾਲੋਂ ਬਹੁਤ ਜ਼ਿਆਦਾ ਹੈ। ਚਾਹੇ ਉਹ ਗਿੱਲੀ ਹੋਵੇ, ਚਾਹੇ ਮੀਂਹ ਆਵੇ, ਧੁੱਪ ਆਵੇ, ਉਸ ਪੇਂਟਿੰਗ ਨੂੰ ਕੁਛ ਨਹੀਂ ਹੋਏਗਾ। ਜਦ ਕਿ ਉਹ ਵਾਲਪੇਪਰ ਉਸੇ ਟਾਈਮ ਫਟ ਜਾਏਗਾ, ਥੋੜ੍ਹੇ ਟਾਈਮ ਬਾਅਦ ਉਹ ਵਾਲਪੇਪਰ ਦੀਵਾਰ ਦੀ ਗਰਮੀ ਦੇ ਨਾਲ ਫੋਲਡ ਹੋ ਜਾਂਦਾ ਹੈ, ਜਿਹੜਾ ਕਿ ਬਹੁਤ ਗੰਦਾ ਲੱਗਦਾ ਅਤੇ ਹਰ 6 ਮਹੀਨੇ ਬਾਅਦ ਜਾਂ ਸਾਲ ਬਾਅਦ ਸਾਨੂੰ ਚੇਂਜ ਕਰਾਉਣਾ ਪੈਂਦਾ। ਸੇਮ ਗੋਜ਼ ਟੂ PVC, ਜਿਹੜੀ ਕਿ ਬਹੁਤ ਡੇਂਜਰਸ ਹੈ। ਅਗਰ ਕਿਤੇ ਵੀ ਅੱਗ ਲੱਗ ਜਾਂਦੀ ਹੈ, ਕਿਤੇ ਵੀ ਸਪਾਰਕ ਹੋ ਜਾਂਦਾ ਹੈ, ਉਹ PVC ਅੱਗ ਫੜ ਲਏਗੀ, ਜਿਹੜਾ ਕਿ ਆਪਣੇ ਘਰ ਲਈ, ਆਪਣੇ ਬੱਚਿਆਂ ਲਈ ਬਹੁਤ ਜ਼ਿਆਦਾ ਡੇਂਜਰਸ ਹੈ। ਅਤੇ ਪੇਂਟਿੰਗ ਕੀਤੀ ਹੋਏਗੀ, ਇੱਕ ਤਾਂ ਉਹ ਬਹੁਤ ਜ਼ਿਆਦਾ ਸੋਹਣੀ ਲੱਗੇਗੀ, ਸੈਕਿੰਡਲੀ ਉਹਦੀ ਲਾਈਫ ਬਹੁਤ ਜ਼ਿਆਦਾ ਹੋਏਗੀ ਅਤੇ ਉਹ ਇਕਨੋਮਿਕਲ ਵੀ ਪਏਗੀ, ਕਿਉਂਕਿ ਅਗਰ ਆਪਾਂ ਇੱਕ ਵਾਰ ਪੇਂਟਿੰਗ ਕਰਾ ਕੇ ਪੈਸਾ ਲਾਉਂਦੇ ਹਾਂ ਅਤੇ ਮਲਟੀਪਲ ਟਾਈਮਸ PVC ਕਰਾਉਂਦੇ ਹਾਂ, ਹੈਂ, ਉਹਦੇ ਵਿੱਚ ਸਾਨੂੰ ਜਿਹੜਾ ਓਵਰਆਲ ਸਾਡਾ ਖਰਚਾ ਹੈਗਾ ਉਹ ਘੱਟ ਹੋਏਗਾ। ਹਾਂਜੀ, Thank you sir, thank you, thank you very much.
ਬਹੁਤ ਬਹੁਤ ਧੰਨਵਾਦ। ਇਹ ਨੌਜਵਾਨ ਪੰਜਾਬ ਦੇ ParbhjotSinghWraich ਸੀ, ਜਿਨ੍ਹਾਂ ਦੇ ਵੱਲੋਂ ਪੇਂਟਿੰਗ ਤਿਆਰ ਕੀਤੀ ਜਾਂਦੀ ਆ। ਘਰ ਦੇ ਵਿੱਚੋਂ ਹੀ ਪੇਂਟਿੰਗ ਸਭ ਤੋਂ ਪਹਿਲਾਂ ਇਹਨਾਂ ਨੇ ਬਣਾਈ ਸੀ। ਉਸ ਤੋਂ ਬਾਅਦ ਮੋਹਾਲੀ ਅਤੇ ਚੰਡੀਗੜ੍ਹ ਦੀਆਂ ਪਬਲਿਕ ਥਾਵਾਂ ਤੇ ਵੀ ਇਹਨਾਂ ਨੇ ਖੂਬਸੂਰਤ ਪੇਂਟਿੰਗਾਂ ਬਣਾਈਆਂ ਨੇ, ਜੋ ਕਿ ਸਮਾਜ ਨੂੰ ਸੇਧ ਦੇ ਰਹੀਆਂ ਨੇ। ਜਿਹੜੀ ਇਹ ਤਸਵੀਰ ਆ ਜਿਹੜੀ ਇੱਕ ਮਹਿਲਾ ਦੀ, ਉਹ ਵੀ ਬੜੇ ਤਰੀਕੇ ਦੇ ਨਾਲ ਤਿਆਰ ਕਰ ਰਹੇ ਨੇ। ਬਹੁਤ ਹੀ ਖੂਬਸੂਰਤ ਜਿਹੜਾ ਦ੍ਰਿਸ਼ ਹੈ ਇਹ ਇੱਕ ਦੀਵਾਰ ਤੇ ਦਿਖਾਇਆ ਗਿਆ, ਤਾਂ ਇਹਨਾਂ ਦੇ ਵੱਲੋਂ ਇਹ ਕਲਾ ਦੇ ਨਾਲ ਤਿਆਰ ਕੀਤਾ ਜਾ ਰਿਹਾ। ਜਨੂਨ ਪੂਰਾ ਹੈ। ਇਹਨਾਂ ਦਾ ਕਹਿਣਾ ਹੈ ਕਿ ਇਸ ਫੀਲਡ ਦੇ ਵਿੱਚ ਨੌਜਵਾਨਾਂ ਦਾ ਭਵਿੱਖ ਬਣ ਸਕਦਾ, ਜਿਹੜੇ ਨੌਜਵਾਨ ਇਸ ਕਲਾ ਦੇ ਵਿੱਚ ਰੁੱਝੇ ਹੋਏ ਨੇ ਜਾਂ ਉਹਨਾਂ ਨੂੰ ਇਸ ਤਰੀਕੇ ਦੀ ਕਲਾ ਹੁੰਦੀ ਹੈ। ਸਾਥੀ ਜੱਸੀ ਦੇ ਨਾਲ ਕੁਲਦੀਪ ਸਿੰਘ ਭੋੜੇ, Rozana Spokesman TV, Mohali.